ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋ ਪ੍ਰਭ ਮੇਰਾ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਲਓ ਜੀ ਸਾਧ ਸੰਗਤ ਜੀ, ਕਰੋ ਦਰਸ਼ਨ ਦੀਦਾਰੇ। ਸੰਗਤ ਬਹੁਤ ਜ਼ਿਆਦਾ ਇਕੱਠ, ਇੱਥੋਂ ਹੀ ਲਾਈਨ ਲੱਗੀ ਹੋਈ ਆ ਮੱਥਾ ਟੇਕਣ ਲਈ। ਪਹਿਲਾਂ ਜੋੜਾ ਘਰ ਚ, ਹਾਂ, ਜੋੜੇ ਜਮ੍ਹਾਂ ਕਰਾ ਕੇ ਉਸ ਤੋਂ ਬਾਅਦ ਚੱਲਦੇ ਆ। ਦੇਖੋ ਜੀ ਇਕੱਠ ਬਹੁਤ ਜ਼ਿਆਦਾ ਸੰਗਤ ਦਾ।
ਹਾਂਜੀ, ਹਰਸ਼ਪ੍ਰੀਤ ਦੇ ਪਾਪਾ ਕਰਾਉਣ ਗਏ ਨੇ ਦੇਗ ਜੀ। ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਜੀ। ਸੰਗਤ ਦੇ ਦਰਸ਼ਨ ਕਰਕੇ ਵੀ ਬਹੁਤ ਵਧੀਆ ਲੱਗਦਾ।
ਮਰਜ਼ੀ ਲੱਗ ਜਾ ਅੱਜ ਤਾਂ।
ਆਹ ਦੇਖੋ ਆਪਣੇ ਹਰਸ਼ਪ੍ਰੀਤ ਸਿੰਘ ਤੇ ਜਸ਼ਮਨ ਸਿੰਘ ਖੜੇ।
ਹਾਂਜੀ, ਜੋੜੇ ਜਮ੍ਹਾਂ ਕਰਵਾਤੇ ਤੇ ਦੇਗ ਕਰਵਾ ਲਿਆ ਆਪਾਂ। ਹਾਂ, ਦੇਗ ਇੱਧਰ ਕਰਵਾ ਕੇ ਦੇਖੋ ਜੀ ਸੰਗਤ ਕਿੰਨੀ ਇੱਥੇ ਪਹੁੰਚ ਚੁੱਕੀ ਆ। ਤਕਰੀਬਨ ਇੱਥੋਂ ਲੈ ਕੇ ਲਾਈਨ ਲੱਗ ਜਾਂਦੀ ਆ ਦਰਬਾਰ ਸਾਹਿਬ ਤੱਕ। ਬਹੁਤ ਜ਼ਿਆਦਾ ਸੰਗਤ ਆਈ ਆ। ਜਸ਼ਮਨ ਬਹੁਤ ਕਾਹਲੀ ਚ ਆ ਵੀ ਮੈਂ ਕਦ ਮੱਥਾ ਟੇਕ ਲਾਂ, ਹਨਾ। ਆ ਪਰਚੀ ਪਾਈ ਨੀ ਹੈਗੀ? ਪਰਚੀ ਕਿੱਥੇ ਪਾਉਣੀ ਸੀਗੀ? ਦੇਖੋ ਕਿੱਥੇ ਪਰਚੀ ਪਾਈ ਦੀ ਹੁੰਦੀ ਆ। ਕੱਲ ਤੋਂ ਤਾਂ ਤਕਰੀਬਨ ਉਹ ਗੇਟ ਤੋਂ ਹੀ ਲਾਈਨ ਲੱਗ ਜਾਣੀ ਹੈ ਕੱਲ ਤਾਂ। ਇਹ ਕਰਕੇ ਉੱਧਰ ਹੀ ਚੱਲ ਗਏ ਸੀ ਨਾ। ਆ ਵਿੱਚ ਇੱਥੋਂ ਐਂਟਰੀ ਲੈ ਲਓ, ਇੱਥੋਂ ਐਂਟਰੀ ਲੈ ਕੇ ਆਪਾਂ ਆਏ ਹੋਗੇ ਨਾ, ਇੱਧਰ ਜਾਵਾਂਗੇ। ਜਿਉ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਮਾਰਗ ਪੈ ਤਰੀਜੈ, ਸਿਰ ਦੀਜੈ ਕਾਣ ਨ ਕੀਜੈ। ਜਸ਼ਮਨ, ਆਓ ਦੇਖੋ ਪੁੱਤ, ਉਹ ਉੱਤੇ ਪੜ੍ਹੋ ਕੀ ਲਿਖਿਆ ਹੈ ਉੱਤੇ। ਧੰਨ ਧੰਨ ਬਾਬਾ
ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਹਾਂ, ਫਤਿਹ ਸਿੰਘ ਜੀ, ਵੈਰੀ ਗੁੱਡ।
ਦੇ ਦਰਸ਼ਨ ਹੋ ਗਏ, ਹੁਣ ਚੱਲਿਆ ਭੋਰਾ ਸਾਹਿਬ ਦੇ ਦਰਸ਼ਨ ਕਰਨ ਲਈ। ਇੱਧਰ ਵੀ ਕਾਫੀ ਲਾਈਨ ਵੱਡੀ ਲੱਗੀ ਹੋਈ ਆ। ਜਸ਼ਮਨ, ਇੱਧਰ ਵੀ ਕਾਫੀ ਲਾਈਨ ਲੱਗੀ ਹੈ, ਠੰਡੇ ਬੁਰਜ ਵੀ ਕਾਫੀ ਲਾਈਨ ਲੱਗੀ ਹੋਈ ਆ। ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਮਨ ਨੂੰ ਸ਼ਾਂਤੀ ਮਿਲ ਗਈ। ਲਓ ਜੀ, ਕਰਕੇ ਦਰਸ਼ਨ ਸਾਧ ਸੰਗਤ ਜੀ, ਵਾਪਸੀ ਚਾਲੇ ਪਾਉਣੇ ਘਰਾਂ ਨੂੰ ਹੁਣ। ਜਸ਼ਮਨ ਮਾਮਾ ਕੋ ਪਤਾ ਨਹੀਂ ਕੀ ਕਹਿ ਰਿਹਾ। ਹਾਂਜੀ, ਖੁਸ਼ ਹੋ ਹੁਣ?
ਸੁਣ ਵੀ ਜਾਣਾ ਘੁੰਮਣ।
ਦਰਸ਼ਨ ਗੁਰੂ ਘਰ ਦੇ ਬਾਹਰੋਂ। ਆ ਕਿਹੜਾ ਲੈਣਾ ਇਹਨਾਂ ਪਾਰਾ?
ਲੈ ਲੂੰਗਾ, ਤੁਸੀਂ ਬਸ ਪੈਸੇ ਦੇ ਦਿਓ।
ਪੈਸੇ ਦੇ ਦੋ ਕਹਿੰਦਾ, ਪੈਸੇ ਦੇ ਦੇਣਾ, ਭਾਰਾ ਬਹੁਤ ਆ।
ਆਪ।
ਆਪਾਂ ਪਹੁੰਚ ਗਏ ਲੰਗਰ ਛਕਣ ਲਈ, ਲੰਗਰ ਛਕਾਂਗੇ ਤੇ ਇਸ ਤੋਂ ਬਾਅਦ ਘਰ ਨੂੰ ਚਾਲੇ ਪਾਵਾਂਗੇ। ਲੰਗਰ ਦੀ ਸੇਵਾ ਉਰੇ ਟੁੱਟ ਚੱਲ ਰਹੀ ਆ, ਥਾਂ ਥਾਂ ਤੇ ਲੰਗਰ ਲੱਗ ਚੁੱਕੇ ਨੇ।
ਹਾਂਜੀ, ਪ੍ਰਸ਼ਾਦਾ, ਗਰਮ ਚੌਲ ਨਾਲ ਸਬਜ਼ੀ ਚ ਮੈਂ ਤਾਂ ਚੌਲ ਪਵਾ ਲਏ ਕੱਲੇ, ਮਟਰ ਪਨੀਰ ਦੀ ਸਬਜ਼ੀ ਆ, ਬਹੁਤ ਵਧੀਆ।
ਜੀ ਹਾਂ, ਕਿਤੇ ਚਾਹ ਦਾ ਲੰਗਰ ਆ, ਕਿਤੇ ਚਾਹ ਦਾ ਲੰਗਰ ਚੱਲ ਰਿਹਾ, ਕਿਤੇ ਪਾਣੀ ਦੀ ਸੇਵਾ ਚੱਲ ਰਹੀ ਆ।
ਇੱਧਰ ਦੇਖੋ ਜੀ, ਦੁੱਧ ਦਾ ਲੰਗਰ ਤਿਆਰ ਹੁੰਦਾ ਜੀ। ਮੇਰੀਆਂ ਭੈਣਾਂ ਬਹੁਤ ਹੀ ਪਿਆਰ ਨਾਲ ਤਿਆਰ ਕਰ ਰਹੀਆਂ ਨੇ ਜੀ ਸੰਗਤਾਂ ਵਾਸਤੇ ਦੁੱਧ, ਨਾਲ ਰਸ ਨੇ ਜੀ ਦੁੱਧ ਦੇ ਨਾਲ। ਆਪਾਂ ਬੈਠੇ ਹਾਂ ਜੀ ਛਕਣ ਲਈ
ਬਾਏ।
ਗਰਮਾ ਗਰਮ ਦੁੱਧ। ਹਾਂਜੀ, ਉਹ ਦੇਖੋ ਜੀ ਸੰਗਤਾਂ, ਸਾਰੇ ਲੰਗਰਾਂ ਦੀ ਤਿਆਰੀ ਚੱਲ ਰਹੀ ਹੈ ਜੀ। ਇੱਧਰ ਬੈਠੇ ਨੇ ਆਪਣੇ ਜਗਰੂਪ ਤੇ ਨਵਦੀਪ, ਇੱਧਰ ਬੈਠਾ ਆਪਣਾ ਹਰਸ਼ਪ੍ਰੀਤ ਸਿੰਘ। ਹਰਸ਼ਪ੍ਰੀਤ ਸਿੰਘ ਨੇ ਪੀਤਾ ਦੁੱਧ। ਕਿਹੜਾ ਦੁੱਧ ਪੀਤਾ ਪੁੱਤ?
ਮਿਲਕ ਬਦਾਮ।
ਦੇਖੋ ਜੀ, ਮਿਲਕ ਬਦਾਮ ਪੀਤਾ ਇਹਨੇ।
ਬਹੁਤ ਵਧੀਆ ਲੱਗਿਆ ਜੀ ਗੁਰੂ ਘਰ ਦੇ ਦਰਸ਼ਨ ਕਰਕੇ, ਸੰਗਤਾਂ ਦੇ ਦਰਸ਼ਨ ਕਰਕੇ ਜੀ। ਬੱਚਿਆਂ ਨੂੰ ਵੀ ਕਰਵਾਏ, ਦੱਸਿਆ ਜੀ ਬੱਚਿਆਂ ਨੂੰ ਸਿੱਖੀ ਨਾਲ ਕਿਵੇਂ ਜੁੜਨਾ ਚਾਹੀਦਾ ਜੀ। ਸਾਨੂੰ ਬੱਚੇ ਆਪਣੇ ਪੜ੍ਹ ਕੇ ਬਾਹਰ ਵੀ ਜਾਂਦੇ ਨੇ ਤਾਂ ਪਤਾ ਲੱਗਦਾ, ਆਪਦੇ ਬੱਚਿਆਂ ਨੂੰ ਗਾਹਾਂ ਦੱਸਣਗੇ ਇਹ ਸਿੱਖ ਧਰਮ ਬਾਰੇ। ਹਾਂਜੀ, ਆਹ ਦੇਖੋ ਜੀ, ਜੋ ਵੀ ਸੰਗਤਾਂ ਦੂਰੋਂ ਦੂਰੋਂ ਮੇਰੇ ਵੀਰ ਚੱਲ ਕੇ ਆਉਂਦੇ ਨੇ, ਛਕ ਰਹੇ ਨੇ ਜੀ ਚਾਹ ਦਾ ਲੰਗਰ। ਧੰਨਵਾਦ ਵੀਰੇ। ਬਸ ਜੀ, ਆਹ ਦੇਖੋ ਜੀ, ਖਾਣੇ ਆ ਜੀ, ਛਕੋ ਜੀ ਤੁਸੀਂ ਵੀ ਗਰਮਾ ਗਰਮ ਦੁੱਧ। ਪ੍ਰਸ਼ਾਦਾ ਆਪਾਂ ਛਕਿਆ ਹੈ ਜੀ, ਹੁਣ ਆਪਾਂ ਛਕ ਲਈਏ ਦੁੱਧ।